ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਦੀਆਂ ਵੱਡੀਆਂ ਖਬਰਾਂ ਪੰਜਾਬ ਇੱਕ ਨਿਊਜ਼ ਚੈਨਲ ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਪਹਿਲੀ ਖਬਰ ਆਪਾਂ ਲੈ ਲੈਣੇ ਹਾਂ ਮੌਸਮ ਬਾਰੇ। ਦੋਸਤੋ, ਪੰਜਾਬ ਦੇ 17 ਜ਼ਿਲ੍ਹਿਆਂ ਦੇ ਵਿੱਚ ਅੱਜ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ ਤੇ ਕਈ ਜਗ੍ਹਾ ਤੇ ਜੋ ਇਸ ਟਾਈਮ ਮੀਂਹ ਵੀ ਪੈ ਰਿਹਾ ਹੈ। ਦੂਜੀ ਖਬਰ ਦੋਸਤੋ, ਹੁਸ਼ਿਆਰਪੁਰ ਦੇ ਪਿੰਡ ਹਰਸੀ ਦੀ ਹੈ, ਜਿੱਥੇ ਕਿ NRI ਪਰਿਵਾਰ ਦੀ ਮਹਿਲਾ ਬਲਜਿੰਦਰ ਕੌਰ ਦੇ ਕਤਲ ਦਾ ਜੋ ਮਾਮਲਾ ਸਾਹਮਣੇ ਆਇਆ ਹੈ। ਉਹਨਾਂ ਦੇ ਸੌਤੇਲੇ ਪੁੱਤ ਜੋ ਕਿ ਉਹਨਾਂ ਨੇ ਕੈਨੇਡਾ ਨਾ ਭੇਜਣ ਦੇ ਨਾਂ 'ਤੇ ਜੋ ਉਸ ਨੂੰ ਮਾਰ ਦਿੱਤਾ ਗਿਆ ਹੈ ਤੇ ਘਰ ਨੂੰ ਆਪਣੇ ਨਾਂ ਲਵਾਉਣਾ ਚਾਹੁੰਦਾ ਸੀ ਸ਼ਖਸ, ਤੇ ਜਿਸ ਦੇ ਚੱਲਦਿਆਂ ਉਸ ਨੇ ਜੋ ਕਤਲ ਕਰ ਦਿੱਤਾ ਹੈ। ਉੱਥੇ ਦੋਸਤੋ, ਤੀਜੀ ਖਬਰ ਪੰਜਾਬ ਹਰਿਆਣਾ ਦੇ ਸ਼ੰਭੂ ਅਤੇ ਖਨੌਰੀ ਸਾਹਿਬ 'ਤੇ ਚੱਲ ਰਿਹਾ ਕਿਸਾਨਾਂ ਦਾ ਜੋ ਅੰਦੋਲਨ ਹੈ, ਉਸ ਨੂੰ ਹਾਲੇ ਮੁਲਤਵੀ ਕਰ ਦਿੱਤਾ ਹੈ, ਕਿਉਂਕਿ ਸ਼ੁਭਮਨ ਦੀ ਅੰਤਿਮ ਅਰਦਾਸ ਤੱਕ ਇਸ ਨੂੰ ਜੋ ਮੁਲਤਵੀ ਕੀਤਾ ਗਿਆ ਹੈ। ਦੋਸਤੋ, ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਦੋਸਤੋ, ਲੁਧਿਆਣਾ 'ਚ DSP ਦੀ ਮੌਤ 'ਚ ਜੋ ਨਵਾਂ ਜੋ ਕਿ ਮੋੜ ਸਾਹਮਣੇ ਆਇਆ ਹੈ, ਉੱਥੇ ਉਹਨਾਂ ਦੀ ਪਤਨੀ ਦੇ ਜੋ ਭੋਜਨ ਦੇ ਵਿੱਚ ਸ਼ੱਕੀ ਪਦਾਰਥ ਮਿਲਾ ਕੇ ਜੋ ਕਿ ਦੇਣ ਦਾ ਦੋਸ਼ ਲੱਗਿਆ ਹੈ। ਤੇ ਦੋਸਤੋ, ਤੁਸੀਂ ਪੰਜਾਬ ਦੀ ਹੋਰ ਅਪਡੇਟ ਦੇਖਣੀ ਚਾਹੁੰਦੇ ਹੋ, ਇਸ ਚੈਨਲ ਤੇ ਜੁੜੇ ਰਹੋ।